ਆਪਣੀ ਪੂਰੀ ਕੋਸ਼ਿਸ਼ ਰਹੂਗੀ, ਜੇ ਆਪਣੇ ਹੱਥ 'ਚ ਇਹ ਪਾਵਰ ਆਉਂਦੀ ਆ, ਪਰਮਾਤਮਾ ਨੇ ਆਪਣੇ ਤੇ ਕਿਰਪਾ ਕੀਤੀ, ਆਪਾਂ ਜ਼ਰੂਰ ਸਰਕਾਰ ਦੀ ਸਹਾਇਤਾ ਨਾਲ ਜਿੰਨੀ ਵੀ ਆਪਣੇ ਤੋਂ ਹੋ ਸਕੀ ਇਹ ਚੀਜ਼ ਆਪਾਂ ਜ਼ਰੂਰ ਪਿੰਡ ਦੇ ਵਿੱਚ ਲੈ ਕੇ ਆਉਣੀ ਆ।
ਕੀ ਸੋਚ ਹੈ ਤੁਹਾਡੀ, ਕੀ ਸੋਚ, ਨਵੀਂ ਸੋਚ ਲੈ ਕੇ ਆ ਰਹੇ ਹੋ ਤਾਂ ਕਿ ਵੋਟਰਾਂ ਨਾਲ ਆਪਾਂ ਜਿਹੜਾ ਤੁਹਾਡੀ ਗੱਲਬਾਤ ਉਹ ਵੋਟਰਾਂ ਤੱਕ ਪਹੁੰਚਦੀ ਕਰੀਏ?
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ। ਤੇ ਸਰਪੰਚੀ ਦੇ ਜਿਹੜੀ ਵੋਟਾਂ ਨੇਗੀਆਂ ਬਈ ਮਨਜਿੰਦਰ ਆ ਗਈਆਂ।
ਬਿਲਕੁਲ ਬਿਲਕੁਲ।
ਤੇ ਅੱਜ ਮੈਂ ਤੇ ਮਨਜਿੰਦਰ ਜਿਹੜੀ ਪਹਿਲੀ ਵੀਡੀਓ ਲੈ ਕੇ ਆਏ ਵੋਟਾਂ ਦੇ ਸੰਬੰਧ ਦੇ ਵਿੱਚ। ਤੇ ਅੱਜ ਮੈਂ ਆਪਣੇ ਪਿੰਡ ਹੀ ਬੈਠਾਂਗਾ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਹੈ। ਤੇ ਸਾਹਮਣੇ ਸਾਡੀ ਭੈਣ ਬੈਠੀ ਹੈ ਜਿਹੜੀ ਵੋਟਾਂ ਦੇ ਵਿੱਚ ਇੱਕ ਐਲਾਨ ਕਰਤਾ, ਕਹਿ ਦਈਏ ਆਪਾਂ ਵੱਡਾ ਐਲਾਨ ਹੈਗਾ।
ਬਿਲਕੁਲ ਬਿਲਕੁਲ।
ਕਿਉਂਕਿ ਵੋਟਾਂ ਨੇ ਜਿਹੜੀਆਂ ਸਰਪੰਚੀ ਦੀਆਂ 5 ਸਾਲਾਂ ਬਾਅਦ ਆਉਂਦੀਆਂ ਨੇ।
ਬਿਲਕੁਲ।
ਤੇ ਜਿਹੜੇ ਪਿੰਡ ਦੇ ਕੰਮ ਅਧੂਰੇ ਰਹਿੰਦੇ ਨੇ, ਉਹ ਹਰੇਕ ਨਵਾਂ ਸਰਪੰਚ ਜਿਹੜਾ ਬਣਦਾ ਹੈ, ਆਸ ਰੱਖਦਾ ਗਾ ਵੀ ਮੈਂ ਸਰਪੰਚ ਬਣ ਕੇ ਪਿੰਡ ਦੇ ਜਿਹੜੇ ਅਧੂਰੇ ਕੰਮ ਨੇ ਉਹਨਾਂ ਨੂੰ ਪੂਰਾ ਕਰਾਂ ਤੇ ਆਪਣਾ ਪਿੰਡ ਆ ਜਿਹੜਾ ਉਹਨੂੰ ਬੁਲੰਦੀਆਂ ਤੇ ਲੈ ਕੇ ਜਾਵਾਂ।
ਵੋਟਰਾਂ ਨੂੰ ਉਮੀਦ ਹੁੰਦੀ ਹੈ ਕੋਈ ਵਧੀਆ ਚਿਹਰਾ ਲੈ ਕੇ ਆਈਏ ਤੇ ਤਾਂ ਕਿ ਪਿੰਡ ਦਾ ਜਿਹੜਾ ਵਿਕਾਸ ਹੋ ਸਕੇ। ਸੋ ਸਾਡੇ ਨਾਲ ਸਾਡੀ ਭੈਣ ਰਾਣੀ।
ਬਿਲਕੁਲ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਜ਼ਰੂਰ ਦੱਸ ਦਿਓ ਕੀ ਆ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ ਰਾਣੀ, ਡਾਟਰ ਆਫ ਦਰਸ਼ਨ ਸਿੰਘ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ।
ਜੀ।
ਹਾਂਜੀ।
ਸੋ ਭੈਣ ਹਨਾ, ਕਿਸ ਤਰ੍ਹਾਂ ਪਹਿਲੇ ਤਾਂ ਆਪਾਂ ਗੱਲ ਕਰੀਏ ਵੀ ਹਨਾ ਸਰਪੰਚੀ ਦੀ, ਜਿਹੜੀ ਤੁਸੀਂ ਸਰਪੰਚ ਦੀ ਚੋਣ ਲੜਨ ਜਾ ਰਹੇ ਹੋ, ਕਿਸ ਤਰ੍ਹਾਂ ਮਨ ਦੇ ਵਿੱਚ ਮਤਲਬ ਕਿ ਜਜ਼ਬਾ ਕਹਿ ਸਕਦੇ ਹੋ ਜਾਂ ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ?
ਹਾਂਜੀ, ਦੇਖੋ, ਇਹ ਖਿਆਲ ਸਭ ਤੋਂ ਪਹਿਲਾਂ ਤਾਂ ਪਿੰਡ ਵੱਲ ਦੇਖ ਕੇ ਆਇਆਗਾ। ਹਰ ਇੱਕ ਨੂੰ ਹੁੰਦਾ ਵੀ ਆਪਣੇ ਪਿੰਡ ਦੀ ਤਰੱਕੀ ਹੋਵੇ, ਅਸੀਂ ਆਪਣੇ ਪਿੰਡ ਨੂੰ ਤਰੱਕੀਆਂ ਤੇ ਲੈ ਕੇ ਜਾਈਏ। ਮੇਰੀ ਇਹ ਸੋਚ ਹੈਗੀ ਵੀ ਸਾਡਾ ਪਿੰਡ ਸਭ ਤੋਂ ਵਧੀਆ ਹੋਵੇ, ਸਭ ਤੋਂ ਬੈਸਟ ਹੋਵੇ। ਸਾਡੀ ਇਹ ਸੋਚ ਆ ਵੀ ਜਿਹੜੇ ਵੀ ਕੰਮ ਮਤਲਬ ਸਾਡੇ ਪਿੰਡ ਦੇ ਵਿੱਚ ਅਧੂਰੇ ਨੇ, ਅਸੀਂ ਨਵੀਂ ਸੋਚ ਲੈ ਕੇ ਆਈਏ, ਉਹਨਾਂ ਨੂੰ ਪੂਰਾ ਕਰੀਏ। ਇੱਕ ਯੂਥ ਦੀ ਸੋਚ ਹੁੰਦੀ ਆ ਵੀ ਆਪਦੇ ਪਿੰਡ ਲਈ ਆਪਾਂ ਕੁਝ ਕਰੀਏ।
ਸੋ ਕੀ ਸੋਚ ਹੈ ਤੁਹਾਡੀ, ਕੀ ਸੋਚ, ਨਵੀਂ ਸੋਚ ਲੈ ਕੇ ਆ ਰਹੇ ਹੋ ਤਾਂ ਕਿ ਵੋਟਰਾਂ ਨਾਲ ਆਪਾਂ ਜਿਹੜਾ ਤੁਹਾਡੀ ਗੱਲਬਾਤ ਉਹ ਵੋਟਰਾਂ ਤੱਕ ਪਹੁੰਚਦੀ ਕਰੀਏ, ਵੋਟਰਾਂ ਨੂੰ ਪਤਾ ਲੱਗ ਸਕੇ ਕਿ ਹੋਰ ਪਿੰਡਾਂ ਦੀਆਂ ਵੀ ਜਿਹੜੀਆਂ ਲੇਡੀਜ਼, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਸਰਪੰਚ ਬਣਨ ਦੀਆਂ ਚਾਹਵਾਨ ਜਾਂ ਸਰਪੰਚ ਦੀ ਚੋਣ ਲੜਨ ਜਾ ਰਹੀਆਂ ਨੇ, ਸੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਕੀ ਤੁਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਕੀ ਨਵੀਂ ਸੋਚ ਲੈ ਕੇ ਆ ਰਹੇ ਹੋ।
ਬਿਲਕੁਲ।
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਸਾਡੀ ਸੋਚ ਹੈ ਵੀ ਸਾਰੇ ਪਿੰਡ ਦਾ ਹੀ ਵਿਕਾਸ ਹੋਵੇ। ਉਸ ਤੋਂ ਵੱਧ ਕੇ ਜਿਹੜੀ ਸਭ ਤੋਂ ਸਾਡੀ ਵੱਡੀ ਸੋਚ ਆ, ਸਾਡੇ ਸਕੂਲ ਜਿਹੜਾ +2 ਤੱਕ ਹੋਣਾ ਚਾਹੀਦਾ ਹੈ। ਸਾਡੇ ਜਦੋਂ ਧੀਆਂ ਭੈਣਾਂ, ਸਾਡੀਆਂ ਬੱਚੀਆਂ ਠੰਡ ਦੇ ਵਿੱਚ ਬਾਹਰ ਪੜ੍ਹਨ ਜਾਂਦੀਆਂ ਨੇ, ਗਰਮੀ 'ਚ ਜਾਂਦੀਆਂ ਨੇ, ਤਾਂ ਦੇਖ ਕੇ ਬੜਾ ਦੁੱਖ ਲੱਗਦਾ ਵੀ ਆਪਣੇ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲੀ ਸੋਚ ਤਾਂ ਸਾਡੀ ਇਹ ਵੀ ਆਪਾਂ ਸਕੂਲ ਲੈ ਕੇ ਆਉਣਾ ਗਾ ਇੱਥੇ।
ਜੀ।
ਉਸ ਤੋਂ ਬਾਅਦ ਦੀ ਸਾਡੀ ਸੋਚ ਆ ਵੀ ਸਾਡੇ ਪਿੰਡ 'ਚ ਇੱਕ ਡਿਸਪੈਂਸਰੀ ਹੋਵੇ।
ਜੀ।
ਫਿਰ ਸੋਚ ਹੈਗੀ ਇੱਕ ਸਾਡੇ ਬੱਚਿਆਂ ਲਈ ਵਧੀਆ ਗਰਾਊਂਡ ਹੋਵੇ ਜੀ, ਬੱਚੇ ਮਤਲਬ ਖੇਡਾਂ ਦੇ ਵੱਲ ਜੀ, ਇਸ ਕਰਕੇ ਵੀ ਹਾਂਜੀ ਬੱਚਿਆਂ ਦਾ ਧਿਆਨ ਵੱਧ ਤੋਂ ਵੱਧ ਖੇਡਾਂ ਵੱਲ ਜੁੜੇ, ਨਸ਼ਿਆਂ ਤੋਂ ਰਹਿਤ ਹੋਣ। ਸਾਡੀ ਬਸ ਬੱਚਿਆਂ ਲਈ ਆਉਣ ਵਾਲੀ ਜਿਹੜੀ ਪੀੜ੍ਹੀ ਆ ਸਾਡੀ, ਉਹ ਨਸ਼ਾ ਰਹਿਤ ਬਣੇ ਤੇ ਵੱਧ ਤੋਂ ਵੱਧ ਖੇਡਾਂ ਵੱਲ ਉਹਨਾਂ ਦਾ ਧਿਆਨ ਹੋਵੇ।
ਸੋ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਨਾ, ਨਸ਼ਿਆਂ ਦਾ ਦਰਿਆ ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਚਿੱਟੇ ਨਾਲ ਵੀ ਕਹਿ ਸਕਦੇ ਹਾਂ ਗੱਭਰੂ ਸਾਡੇ ਜਿਹੜੇ ਮਾਵਾਂ ਦੇ ਪੁੱਤ ਹਨਾ ਭਲੀ ਭਾਂਤੀ ਪਤਾ ਹੈ।
ਜੀ, ਬਿਲਕੁਲ।
ਸੋ ਉਹਦੇ ਬਾਰੇ ਕੀ ਸੋਚ ਲੈ ਕੇ ਆਉਂਗੇ?
ਉਹਦੇ ਬਾਰੇ ਸਾਡੀ ਸਭ ਤੋਂ ਪਹਿਲਾਂ ਤਾਂ ਇਹੀ ਸੋਚ ਆ ਵੀ ਵੱਧ ਤੋਂ ਵੱਧ ਸਾਡੇ ਜਿਹੜੇ ਬੱਚੇ ਆ ਉਹ ਖੇਡਾਂ ਵੱਲ ਜੁੜਨ। ਉਹ ਤਾਂ ਜੁੜਨਗੇ ਜੇ ਅਸੀਂ ਜਿਹੜੇ ਮੂਹਰਲੇ ਆਗੂ ਹੋਵਾਂਗੇ, ਆਪਣੀ ਇਹ ਸੋਚ ਹੋਊਗੀ, ਇਹ ਸੋਚ ਰੱਖਾਂਗੇ ਵੀ ਆਪਣੇ ਪਿੰਡ 'ਚ ਕੋਈ ਖੇਡਾਂ ਵੱਲ ਜਿਹੜਾ ਕਿ ਧਿਆਨ ਹੋਵੇ ਬੱਚਿਆਂ ਦਾ।
ਉਹ ਖੇਡਾਂ ਖੇਡਣ ਦੀ ਕੋਈ ਗਰਾਊਂਡ ਹੋਊਗਾ ਕਹਿਣ ਦਾ ਭਾਵ ਹੈ।
ਹਾਂਜੀ, ਕੋਈ ਗਰਾਊਂਡ ਹੋਵੇ।
ਬਿਲਕੁਲ।
ਸਾਡੇ ਪਿੰਡ 'ਚ ਦੇਖੋ ਗਰਾਊਂਡ ਤਾਂ ਹੈਗਾ ਜ਼ਰੂਰ ਆ, ਪਰ ਉਹਦੇ ਵਿੱਚ ਕਮੀਆਂ ਬਹੁਤ ਜ਼ਿਆਦਾ ਨੇ।
ਜੀ।
ਬੱਚਿਆਂ ਨੂੰ ਖੇਡਣਾ ਥੋੜ੍ਹਾ ਜਿਹਾ ਉੱਥੇ ਔਖਾ, ਕੋਈ ਉੱਥੇ ਸਹੂਲਤ ਨਹੀਂ ਹੈਗੀ, ਮਤਲਬ ਪਰੇਸ਼ਾਨੀ ਆਉਂਦੀ ਆ ਬੱਚਿਆਂ ਨੂੰ।
ਬਿਲਕੁਲ, ਗਰਾਊਂਡ ਦੇ ਨਾਲ ਨਾਲ ਇੱਕ ਡੀਪੀ ਵੀ ਹੋਵੇ ਨਾਲ, ਲਾਜ਼ਮੀ ਹੋਣਾ ਚਾਹੀਦਾ।
ਹਾਂਜੀ। ਬਿਲਕੁਲ, ਕੋਈ ਚੰਗਾ
ਚੰਗਾ ਕੋਚ ਉਹਨਾਂ ਨੂੰ ਹੈ।
ਬਿਲਕੁਲ।
ਅਧਿਆਪਕ ਹੋਵੇ, ਕੋਚ ਹੋਵੇ, ਜਿਹੜਾ ਕਿ ਜਿਵੇਂ ਭਰਤੀਆਂ ਆਉਂਦੀਆਂ ਨੇ ਬੱਚਿਆਂ ਨੂੰ, ਉਹਨਾਂ ਲਈ ਉਹਨਾਂ ਨੂੰ ਪ੍ਰੇਰਿਤ ਕਰੇ, ਬੱਚੇ ਵੱਧ ਤੋਂ ਵੱਧ ਨੌਕਰੀਆਂ ਵੱਲ ਧਿਆਨ ਦੇਣ, ਆਪਣੀ ਸਿਹਤ ਵੱਲ ਧਿਆਨ ਦੇਣ ਅਤੇ ਖੇਡਾਂ ਵੱਲ ਵਧਣ।
ਹੂੰ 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 ਬਿਲਕੁਲ।
ਹਾਂਜੀ।
ਕੀ ਤੁਸੀਂ ਜਿਸ ਤਰ੍ਹਾਂ ਦਾ ਕੋਈ ਕੋਚ ਦੀ ਗੱਲ ਕਰਦੇ ਹੋ, ਉਹ ਕੋਚ ਨੂੰ ਰੱਖਣ ਦੀ ਮਤਲਬ ਕਿ ਕਹਿ ਸਕਦੇ ਹੋ ਵੀ ਜ਼ਰੂਰਤ ਰੱਖਦੇ ਜਾਂ ਜ਼ਿੰਮੇਵਾਰੀ ਸਮਝਦੇ ਹੋ?
ਹਾਂਜੀ। ਜੀ। ਹਾਂਜੀ, ਅਸੀਂ ਇਹ ਬਹੁਤ ਵੱਡੀ ਜ਼ਿੰਮੇਵਾਰੀ ਸਮਝਦੇ ਹਾਂ ਵੀ ਸਾਡੇ ਬੱਚਿਆਂ ਨੂੰ ਜੇ ਕੋਈ ਸਿੱਖਿਆ ਦੇਣ ਵਾਲਾ ਹੋਵੇ। ਦੇਖੋ, ਇੱਕ ਗੁਰੂ ਹੁੰਦਾ ਜਿਹੜਾ ਆਪਣੇ ਮਤਲਬ ਜਿਹੜੇ ਚੇਲਿਆਂ ਨੂੰ ਸਹੀ ਰਾਹ 'ਤੇ ਪਾ ਸਕਦਾ ਗਾ। ਸਾਡੀ ਸੋਚ ਆ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ, ਉਹਨਾਂ ਦੀ ਸੋਚ ਆਪਾਂ ਖੇਡਾਂ ਵੱਲ ਪਾਈਏ, ਵੱਧ ਤੋਂ ਵੱਧ ਉਹਨਾਂ ਦਾ ਧਿਆਨ ਇੱਕ ਚੰਗੀ ਚੀਜ਼ ਵੱਲ ਜਾਵੇ।
ਹੂੰ
ਇਸ ਹਾਂਜੀ।
ਜੀ। ਸੋ ਹੋਰ ਵੀ ਇਸ ਤੋਂ ਇਲਾਵਾ ਪਿੰਡ ਦੇ ਵਿਕਾਸ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਤੁਹਾਡੇ ਪਿੰਡ ਕਹਿ ਸਕਦੇ ਹਾਂ ਸਭ ਤੋਂ ਜ਼ਿਆਦਾ ਘਰ ਜਿਹੜੇ ਮਤਲਬ ਕਿ ਖੇਤਾਂ ਦੇ ਵਿੱਚ ਰਹਿ ਰਹੇ ਨੇ,
ਹੂੰ ਹੂੰ
ਸਾਡੀ ਪਿੰਡ, ਹਾਂਜੀ।
ਉਹ ਆਮ ਦੇਖਣ ਦੇ ਵਿੱਚ ਆਇਆ ਵੀ ਕੁਝ ਕੁ ਖੇਤਾਂ ਨੂੰ ਤਾਂ ਜਿਹੜੀਆਂ ਇੱਟਾਂ ਪਈਆਂ ਵੀਆਂ, ਸੜਕ ਕਹਿੰਦੇ ਵੀ ਰਸਤਾ ਪੱਕਾ ਹੈ, ਅਤੇ ਹੋਰ ਜਿਹੜੇ ਹੈਗੇ ਨੇ ਵੀ ਤੁਹਾਡੇ ਪਿੰਡ ਦੇ ਵੋਟਰ ਨੇ, ਉਹ ਤੁਹਾਡੇ ਤੋਂ ਇੱਦਾਂ ਦੀ ਕੀ ਉਮੀਦ ਮਤਲਬ ਕਿ ਰੱਖਦੇ ਹੋਣਗੇ?
ਜੀ। ਜੀ। ਦੇਖੋ, ਉਹ ਸਾਡੇ ਤੋਂ ਇਹ ਉਮੀਦ ਰੱਖਦੇ ਨੇ ਵੀ ਅਸੀਂ ਉਹਨਾਂ ਦੇ ਲਈ ਕੁਛ ਕਰੀਏ, ਪਰ ਉਹਨਾਂ ਤੋਂ ਵੱਧ ਕੇ ਸਾਡੀ ਉਮੀਦ ਇਹ ਆ ਵੀ ਅਸੀਂ ਆਪਦੇ ਪਿੰਡ ਲਈ ਕੁਛ ਕਰੀਏ। ਜਿਵੇਂ ਖੇਤਾਂ ਦੇ ਵਿੱਚ ਘਰ ਨੇਗੇ, ਉਹਨਾਂ ਦੇ ਵੀ ਬੱਚੇ ਪੜ੍ਹਨ ਵੀ ਜਾਂਦੇ ਹੈਗੇ, ਉਹਨਾਂ ਨੇ ਦਿਨ ਰਾਤ ਮਤਲਬ ਪਿੰਡ 'ਚ ਵੀ ਆਉਣਾ ਜਿਹੜੇ ਖੇਤੋਂ ਬਾਹਰ ਘਰ ਨੇ। ਸਾਡੀ ਇਹ ਸੋਚ ਆ ਵੀ ਅਸੀਂ ਸਰਕਾਰ ਦੀ ਸਹਾਇਤਾ ਨਾਲ ਉਹ ਸੜਕਾਂ ਨੂੰ ਪੱਕਾ ਕਰਾਈਏ, ਜਿਹੜੀਆਂ ਕੱਚੀਆਂ ਪਈਆਂ ਨੇ ਉਹਨਾਂ ਨੂੰ ਪੱਕਾ ਕਰਾਈਏ, ਵੀ ਕਿਸੇ ਨੂੰ ਆਉਣ ਜਾਣ ਦੀ ਦਿੱਕਤ ਨਾ ਹੋਵੇ, ਬੱਚਿਆਂ ਨੂੰ ਪਰੇਸ਼ਾਨੀ ਨਾ ਹੋਵੇ। ਇਸ ਕਰਕੇ ਵੀ ਸਾਡੀ ਇਹ ਵੀ ਸੋਚ ਆ ਵੀ ਵੱਧ ਤੋਂ ਵੱਧ ਸਾਡੇ ਪਿੰਡ ਦਾ ਵਿਕਾਸ ਹੋਵੇ।
ਹੂੰ ਤੇ ਨਾਲ ਦੀ ਨਾਲ ਜਿਵੇਂ ਭੈਣਾਂ ਨੇਗੀਆਂ, ਠੀਕ ਹੈ, ਆਪਣੀਆਂ ਕੁੜੀਆਂ ਹੁੰਦੀਆਂ ਨੇਗੀਆਂ, ਵੀ ਉਹਨਾਂ ਨੂੰ ਕੋਈ ਰੁਜ਼ਗਾਰ, ਜਿਵੇਂ ਉਹ ਪੜ੍ਹ ਲਿਖ ਕੇ ਹੈ ਨਾ ਘਰੇ ਬੈਠ ਜਾਂਦੀਆਂ ਨੇ, ਕੋਈ ਇੱਦਾਂ ਦਾ ਹੋਵੇ, ਕੋਈ ਪੰਚਾਇਤ ਵੱਲੋਂ ਕੰਮ ਤੋਰਿਆ ਜਾਵੇ ਵੀ ਉਹਨਾਂ ਨੂੰ ਰੁਜ਼ਗਾਰ ਮਿਲ ਜੇ, ਕੋਈ ਇੱਦਾਂ ਦੀ ਸੋਚ।
ਹਾਂਜੀ। ਹਾਂਜੀ। ਜੀ। ਜੀ। ਇਹ ਵੀ ਸਾਡੀ ਸੋਚ ਹੈਗੀ, ਜਿਵੇਂ ਅੱਜ ਕੱਲ੍ਹ ਜਿਹੜੇ ਬੱਚੇ ਨੇ, ਕੁੜੀਆਂ ਨੇ, ਧੀਆਂ ਭੈਣਾਂ ਨੇ, ਉਹ ਪੜ੍ਹ ਲਿਖ ਕੇ ਬੇਰੁਜ਼ਗਾਰ ਹੋਈਆਂ ਫਿਰਦੀਆਂ ਨੇ,
ਹੂੰ
ਬਿਲਕੁਲ।
ਵੀ ਕਈ ਮਾਪੇ ਹੁੰਦੇ ਨੇ ਉਹਨਾਂ ਨੂੰ ਬਾਹਰ ਨਹੀਂ ਵੀ ਜਾਣ ਦਿੰਦੇ।
ਹੂੰ
ਆਪਾਂ ਅੱਜ ਕੱਲ੍ਹ ਦੇ ਮਾਹੌਲ ਤੋਂ ਦੇਖੋ ਡਰਦੇ ਹਾਂ। ਸਾਡੀ ਇਹ ਸੋਚ ਆ ਵੀ ਆਪਾਂ ਕੁਛ ਪਿੰਡ ਲਈ ਇਹੋ ਜਿਹਾ ਕਰੀਏ ਜਿਹੜਾ ਆਪਣੀਆਂ ਬੱਚੀਆਂ ਨੂੰ ਪਿੰਡ ਦੇ ਵਿੱਚ ਹੀ ਕੋਈ ਰੁਜ਼ਗਾਰ ਮਿਲ ਸਕੇ। ਜਿਵੇਂ ਭੈਣਾਂ ਸਿਲਾਈ ਕਢਾਈ ਜਾਣਦੀਆਂ ਹੁੰਦੀਆਂ ਨੇ, ਕੋਈ ਇੱਦਾਂ ਦਾ ਕੋਈ ਕਿੱਤਾ ਆਪਾਂ ਪਿੰਡ 'ਚ ਹੀ ਤੋਰ ਦਈਏ ਜਿਨ੍ਹਾਂ ਨਾਲ ਉਹਨਾਂ ਦੀ ਘਰ ਦੀ ਕਮਾਈ ਵੀ ਹੋਵੇ ਅਤੇ ਉਹਨਾਂ ਨੂੰ ਰੁਜ਼ਗਾਰ ਵੀ ਮਿਲੇ।
ਬਿਲਕੁਲ। ਜੀ। ਹੂੰ
ਹਾਂ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਤਾਂ ਆਮ ਦੇਖਦੇ ਹਾਂ ਅਮਰੀਕ ਜੀ ਅਚਾਰ, ਮੁਰੱਬੇ ਯਾਰ
ਹਾਂਜੀ।
ਬਿਲਕੁਲ ਬਿਲਕੁਲ, ਹਾਂ,
ਕਹਾਂ।
ਹਾਂ,
ਰੁਜ਼ਗਾਰ ਦੀ ਗੱਲ ਆ ਜਾਂਦੀ ਹੈ ਹੈ ਨਾ, ਅਤੇ ਇਕੱਠੇ ਹੋ
ਹਾਂਜੀ।
ਬਿਲਕੁਲ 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 ਬਿਲਕੁਲ।
ਕੇ ਗਰੁੱਪ ਬਣ ਕੇ ਇੱਕ ਪਿੰਡ ਦੇ ਵਿੱਚੋਂ ਨਾਲੇ ਨਾਂ ਜਾਂਦਾ ਅਤੇ ਨਾਲੇ ਰੁਜ਼ਗਾਰ ਮਿਲਦਾ ਹੈਗਾ।
ਜੀ। ਹਾਂਜੀ।
ਸੋ ਤੁਸੀਂ ਹੋਰ ਵੀ ਦੇਖਿਆ ਹੋਣਾ ਭੈਣੇ, ਕਈ ਪਿੰਡ ਹੈ ਨਾ, ਐ ਪੰਜਾਬ ਦੇ ਕਾਫੀ ਪਿੰਡ ਨੇ ਜਿਹੜੇ ਨਕਸ਼ੇ 'ਤੇ ਨੇ।
ਜੀ।
ਸੋ ਕੀ ਤੁਸੀਂ ਉਸ ਤਰ੍ਹਾਂ ਦੀ ਸੋਚ ਰੱਖਦੇ ਹੋ?
ਵੀ ਲੋਕ ਇੱਥੇ ਸਾਡੇ ਪਿੰਡ ਨੂੰ ਵੇਖਣ ਆਉਣ ਵੀ ਅਸੀਂ ਕੋਈ ਐਦਾਂ ਦਾ।
ਬਿਲਕੁਲ।
ਕਿਉਂ ਅਮਰੀਕ ਜੀ?
ਕਿਉਂਕਿ ਮੈਂ ਆਪਣੇ ਪਿੰਡ ਦੀ ਗੱਲ ਦੱਸ ਦੇਣਾ, ਜਿਵੇਂ ਭੈਣ ਨੇ ਦੱਸਿਆ ਹੀ ਹੈ, 10ਵੀਂ ਤੱਕ ਸਾਡਾ ਸਕੂਲ ਹੈਗਾ, ਠੀਕ ਹੈ, ਹਸਪਤਾਲ ਪਸ਼ੂਆਂ ਦਾ ਨਹੀਂ ਹੈਗਾ, ਡਿਸਪੈਂਸਰੀ ਨਹੀਂ ਹੈਗੀ, ਠੀਕ ਹੈ, ਕੋਈ ਕੋਈ ਪਾਰਕ ਨਹੀਂ ਹੈਗਾ, ਕੋਈ ਸੁਸਾਇਟੀ ਨਹੀਂ ਹੈਗੀ।
ਡਿਸਪੈਂਸਰੀ ਵੀ ਇੱਕ ਸੁਸਾਇਟੀ ਬੈਂਕ ਦੀ ਸਾਡੀ ਹਿੱਸਾ ਵੀ ਅਸੀਂ ਉਹਨੂੰ ਵੀ ਲੈ ਕੇ ਆਈਏ। ਹਾਂਜੀ।
ਯਾਨੀ ਕਿ ਬਹੁਤ ਪਿਛੜਿਆ ਵਾ ਪਿੰਡ ਕਹਿ ਸਕਦਾ ਮੈਂ ਵੀ। ਸਰਪੰਚ ਬਹੁਤ ਬਣੇ ਨੇ, ਪਰ ਉਹ ਗਲੀਆਂ ਸੜਕਾਂ ਉੱਥੇ ਤੱਕ ਸੀਮਤ ਨੇਗੇ।
ਆਹ ਗਲੀਆਂ ਨਾਲੀਆਂ 'ਤੇ ਉਲਝ ਕੇ ਰਹਿੰਦੇ ਆ। ਬਿਲਕੁਲ ਬਿਲਕੁਲ।
ਤੇ ਮੈਂ ਇਹੀ ਆਸ ਕਰਦਾਗਾ ਵੀ ਜਿਹੜੇ ਮੇਨ ਕੰਮ ਨੇਗੇ, ਵੀ ਗਲੀਆਂ ਨਾਲੀਆਂ ਤੋਂ ਹਟ ਕੇ ਜਿਹੜੇ ਆਪਣੇ ਮੇਨ ਕੰਮ ਨੇ, ਵੀ ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਬਿਲਕੁਲ, ਦੇਖੋ ਆਪਣੀ ਇਹੀ ਸੋਚ ਆ ਵੀ ਗਲੀਆਂ ਨਾਲੀਆਂ ਤੱਕ ਹਰ ਇੱਕ ਬੰਦਾ ਸੀਮਿਤ ਹੋ ਕੇ ਰਹਿ ਜਾਂਦਾ, ਇੱਥੇ ਆਪਾਂ ਨਾਲੀ ਬਣਾਤੀ, ਇੱਥੇ ਆਹ ਕਰਤਾ, ਉਹ ਕਰਤਾ। ਆਪਾਂ ਉਹਦੇ ਤੋਂ ਉੱਪਰ ਉੱਠ ਕੇ ਕੰਮ ਕਰਨੇ ਨੇ ਵੀ ਜਿਹੜੇ ਵੱਡੇ ਕੰਮ ਹੋਣ, ਜਿਹੜੇ ਕਿ ਲੋਕਾਂ ਨੂੰ ਪਤਾ ਲੱਗੇ ਵੀ ਹਾਂ, ਉੱਥੇ ਕੋਈ ਯੂਥ ਸਰਪੰਚ ਬਣਿਆ ਸੀ, ਉਹਨੇ ਆਹ ਕੰਮ ਸਾਡੇ ਲਈ ਕੀਤੇ ਨੇ।
ਮੈਂ ਉਹ ਕਹਿਣ ਦਾ ਭਾਵ ਭੈਣ ਆਈ ਹੈ ਵੀ ਕਾਫੀ ਪਿੰਡ ਪੰਜਾਬ ਦੇ ਪਿੰਡ ਨੇ, ਉਹਨਾਂ ਦੇ ਨਾਂ ਲਿੱਤੇ ਜਾ ਸਕਦੇ ਨੇ ਜਿਹੜੇ ਨਕਸ਼ੇ ਤੇ ਨੇ ਅਮਰੀਕ ਜੀ,
ਹਾਂਜੀ, ਬਿਲਕੁਲ, ਹਾਂਜੀ।
ਬਿਲਕੁਲ।
ਲੋਕ ਉੱਥੇ ਵੇਖਣ ਆਉਂਦੇ ਨੇ। ਜਿਵੇਂ ਛੱਪੜ ਨੇ, ਛੱਪੜ ਵੀ ਇੱਕ ਝੀਲਾਂ ਦੀ ਤਰ੍ਹਾਂ, ਇੱਕ ਸਰੋਵਰਾਂ ਦੀ ਤਰ੍ਹਾਂ ਬਣਾਏ ਹੋਏ ਨੇ, ਵੀ ਈਵਨ ਕਿ ਇਹ ਨਾ ਹੋਵੇ ਜਾਂ ਗਲੀਆਂ ਨਾਲੀਆਂ 'ਚ ਉਲਝ ਕੇ ਰਹਿ ਜਾਓ ਜਾਂ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਤੇ ਕੀ ਸੀਮਿਤ ਹੋਵੋ।
ਮੇਰੀ ਸੋਚ ਇਹ ਹੈਗੀ ਵੀ ਹਾਂਜੀ, ਹਾਂਜੀ, ਬਿਲਕੁਲ ਜੀ। ਸਾਡੀ ਇਹ ਸੋਚ ਆ ਗਈ ਵੀ ਲੋਕ ਬਾਹਰੋਂ ਚੱਲ ਕੇ ਆਉਣ, ਇਹ ਦੇਖਣ ਵੀ ਹਾਂ, ਉੱਥੇ ਕੋਈ ਸਰਪੰਚ ਬਣਿਆ ਸੀ ਤੇ ਉਹ ਪਿੰਡ ਦਾ ਵਿਕਾਸ ਹੋਇਆ, ਸਾਡਾ ਪਿੰਡ ਮਤਲਬ ਟੌਪ ਲਿਸਟ 'ਚ ਆਉਣ ਲੱਗ ਜੇ। ਸਾਡੀ ਇਹ ਸੋਚ ਹੈਗੀ ਇੱਕ।
ਜੀ, ਇਕੱਲੀ
ਬਿਲਕੁਲ।
ਹਾਂਜੀ, ਹਾਂਜੀ, ਇਹ ਕੰਮ ਆਪਾਂ ਪੂਰੇ ਕਰਨੇ ਆ।
ਸੋਚ ਹੀ ਨਹੀਂ, ਇਹ ਗੱਲ ਨੂੰ ਮਤਲਬ ਵੀ ਫੁੱਲ ਚੜਾਵੋ, ਕਿਉਂਕਿ ਇਹ ਔਨ ਰਿਕਾਰਡ ਗੱਲ ਚੱਲ ਰਹੀ ਹੈ ਤੁਹਾਡੀ।
ਹਾਂਜੀ, ਬਿਲਕੁਲ
ਹੂੰ
ਇਹ ਜਿਹੜੀ ਵੀਡੀਓ ਹੈ ਵਾਇਰਲ ਵੀ ਹੋਣੀ ਹੈ ਤੇ ਕੱਲ ਨੂੰ ਵੋਟਰ ਨੇ ਤੁਹਾਡੇ ਤੋਂ ਜਵਾਬ ਵੀ ਮੰਗਣਗੇ ਇਸ ਗੱਲ ਦਾ।
ਜੀ, ਬਿਲਕੁਲ ਜੀ, ਬਿਲਕੁਲ। ਆਪਣੀ ਇਹ ਸੋਚ ਨਹੀਂ, ਆਪਾਂ ਇਹ ਇੱਕ ਜਜ਼ਬਾ ਵੀ ਰੱਖਦੇ ਹਾਂ ਕਰਨ ਦਾ,
ਓਕੇ
ਹੂੰ
ਆਪਣੇ ਅੰਦਰ ਇੱਕ ਜਨੂੰਨ ਹੈ ਵੀ ਆਪਾਂ ਪਿੰਡ ਲਈ ਕੁਛ ਕਰੀਏ।
ਜੀ।
ਦੇਖੋ ਪੈਸਾ ਇਹ ਨਹੀਂ ਹੈਗਾ ਕੋਈ ਪੈਸਾ ਆਉਂਦਾ ਆਪਾਂ ਖਾ ਲਈਏ, ਮਤਲਬ ਬਹੁਤ ਹੁੰਦੀ ਆ ਸੋਚ। ਦੇਖੋ ਤੁਸੀਂ ਬਾਹਰ ਅੰਦਰ ਫਿਰਦੇ ਹੋ, ਦੇਖਦੇ ਹੋ ਸਰਪੰਚਾਂ ਦੀ ਸੋਚ, ਪਰ ਆਪਣੀ ਇਹ ਸੋਚ ਨਹੀਂ ਹੈਗੀ ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ, ਪਰ ਜਿਹੜੇ ਕੰਮ ਨੇ ਉਹ ਜ਼ਿੰਦਗੀ ਭਰ ਦੁਨੀਆ ਰਹਿੰਦੀ ਤੱਕ ਯਾਦ ਰਹਿੰਦੇ ਨੇ ਵੀ ਕਿਸੇ ਪਿੰਡ ਦੇ ਸਰਪੰਚ ਨੇ ਆਹ ਕੰਮ ਕਰੇ ਸੀ। ਆਪਾਂ ਉਹ ਕੰਮ ਕਰਨੇ ਨੇ ਵੀ ਆਪਣਾ ਰਹਿੰਦੀ ਦੁਨੀਆ ਤੱਕ ਨਾਮ ਰਹੇ ਵੀ ਹਾਂ, ਉੱਥੋਂ ਦੇ ਸਰਪੰਚ ਨੇ ਕੁਛ ਕੀਤਾ ਗਾ, ਆਪਣਾ ਦਿਸੇ ਲੋਕਾਂ ਨੂੰ ਕੰਮ ਕੀਤਾ ਹੋਇਆ।
ਬਿਲਕੁਲ।
ਹਾਂਜੀ,
ਤੇ ਇਹ ਨਾਲ ਦੀ ਨਾਲ ਇੱਕ ਹੋਰ ਕੁਐਸਚਨ ਹੁੰਦਾ ਹੈਗਾ ਵੀ ਪੜ੍ਹਿਆ ਲਿਖਿਆ ਹੋਵੇ, ਸੂਝਵਾਨ ਹੋਵੇ, ਥੋੜ੍ਹਾ ਇਹਦੇ ਬਾਰੇ ਵੀ ਚਾਨਣਾ ਪਾਓ ਵੀ ਕਿੰਨੇ ਤੁਸੀਂ ਪੜ੍ਹੇ ਲਿਖੇ ਹੋਵੋਗੇ।
ਮੈਂ ਪਲੱਸ 2 ਕੀਤੀ ਹੋਈ ਹੈ ਜੀ।
ਹੂੰ।
ਹਾਂਜੀ, ਤੇ ਵੀ ਆਪਾਂ ਕਹਿੰਦੇ ਆ ਵੀ ਦੇਖੋ ਪੜ੍ਹੇ ਲਿਖੇ ਦੀ ਸੋਚ ਇੱਕ ਯੂਥ ਦੀ ਸੋਚ ਹੁੰਦੀ ਹੈ ਜਿਹੜੀ ਉਹ ਹਟ ਕੇ ਹੁੰਦੀ ਹੈ ਇੱਕ, ਉਹਨੂੰ ਇਹ ਹੁੰਦਾ ਵੀ ਅਸੀਂ ਕੁਛ ਕਰੀਏ, ਕਿ ਲੋਕਾਂ ਨੂੰ ਦਿਸੇ ਵੀ ਹਾਂ, ਇਹ ਯੂਥ ਦੀ ਸੋਚ ਹੈ, ਇਹਨਾਂ ਨੇ ਕੁਛ ਕੀਤਾ।
ਬਿਲਕੁਲ। ਹੂੰ ਹੂੰ ਹੂੰ
ਹਾਂਜੀ,
ਸੋ ਭੈਣ ਰਾਣੀ, ਇੱਕ ਤੁਹਾਡੇ ਨਾਲ ਹੋਰ ਮੈਂ ਗੱਲ ਸਾਂਝੀ ਕਰਦਾ ਵੀ ਅਕਸਰ ਕੀ ਵੇਖਿਆ ਜਾਂਦਾ ਵੀ ਭਾਵੇਂ ਸਾਡੇ ਪਿੰਡਾਂ ਵਿੱਚ ਸਾਡੀਆਂ ਲੇਡੀਜ਼,
ਹਾਂਜੀ
ਹੂੰ
ਚਾਹੇ ਉਹ ਪਿੰਡ ਦੀ ਨੂੰਹ ਹੈ, ਧੀ ਹੈ,
ਜੀ,
ਹੂੰ
ਉਹ ਸਰਪੰਚ ਉਹ ਹੁੰਦੀ ਹੈ, ਈਵਨ ਕਿ ਮੋਹਰ ਉਹਨਾਂ ਦੀ ਚੱਲਦੀ ਹੁੰਦੀ ਹੈ, ਪਰ ਜਿਹੜੇ ਕੰਮ ਹੈ ਅਮਰੀਕ ਜੀ,
ਹਾਂਜੀ,
ਉਹ ਬੰਦੇ ਕਰਦੇ ਆ।
ਉਹ ਬੰਦੇ ਕਰਦੇ ਹੁੰਦੇ ਆ।
ਬਿਲਕੁਲ।
ਸੋ ਇੱਥੇ ਆਪਾਂ ਇਹ ਗੱਲ ਵੀ ਆਪਾਂ ਕਲੀਅਰ ਕਰ ਲਈਏ ਈਵਨ ਕਿ ਹੁਣ ਤੁਸੀਂ ਜਿਹੜਾ ਸਾਡੇ ਨਾਲ ਔਨ ਰਿਕਾਰਡ ਗੱਲ ਕਰਦੇ ਹੋ, ਪਰ ਬਾਅਦ ਦੇ ਵਿੱਚ ਕਿਤੇ ਇਹ ਨਾ ਹੋਵੇ ਨਾ ਵੀ।
ਠੀਕ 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 ਹੈ ਜੀ। ਦੇਖੋ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ, ਵਿੱਚ ਥਾਂ ਤੇ ਜਿਵੇਂ ਹੁੰਦਾ ਵੀ ਬੁੜੀਆਂ ਖੜੀਆਂ ਹੁੰਦੀਆਂ ਨੇ, ਪਰ ਸਰਪੰਚ ਨੂੰ ਤੇ ਘਰ ਵਾਲਾ ਕਰਦਾ ਜਾਂ ਉਹਨਾਂ ਦਾ ਕੋਈ ਘਰ ਚੋਂ ਕੋਈ ਹੋਰ ਮੈਂਬਰ ਕਰਦਾ, ਪਰ ਆਪਣੇ 'ਚ ਇਹ ਗੱਲ ਦੇਖਣ ਨੂੰ ਤੁਹਾਨੂੰ ਨਹੀਂ ਮਿਲੂਗੀ। ਤੁਸੀਂ ਜੇ ਪਰਮਾਤਮਾ ਨੇ ਚਾਹਿਆ, ਆਪਣੇ ਹੱਥ 'ਚ ਇਹ ਪਾਵਰ ਆਉਂਦੀ ਆ, ਤੁਸੀਂ ਕੱਲ ਨੂੰ ਸਾਡੇ ਕੋਲੋਂ ਆ ਕੇ ਸਵਾਲ ਪੁੱਛ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਸਾਨੂੰ ਵੀ ਅਸੀਂ ਜਿਹੜਾ ਕੰਮ ਕਿਹਾ ਉਹ ਕੀਤਾ ਗਾ। ਜੇ ਸਰਪੰਚੀ 'ਚ ਮੈਂ ਖੜੀ ਹੋਈ ਹਾਂ, ਮੈਨੂੰ ਪਰਮਾਤਮਾ ਇਹ ਮੇਰੇ ਸਿਰ ਤੇ ਹੱਥ ਰੱਖਦਾ ਹੈ, ਤਾਂ ਸਰਪੰਚੀ ਮੈਂ ਖੁਦ ਹੀ ਕਰੂੰਗੀ।
ਤੇ ਇੱਕ ਮੇਰਾ ਬਹੁਤ ਇੰਪੋਰਟੈਂਟ ਕਹਿ ਦਈਏ ਕੁਐਸਚਨ ਹੈਗਾ।
ਜੀ।
ਪਿੰਡਾਂ ਦੇ ਵਿੱਚ ਝਗੜੇ ਹੁੰਦੇ ਨੇ।
ਬਿਲਕੁਲ।
ਤੇ ਸਰਪੰਚ ਦਾ ਫਰਜ਼ ਹੁੰਦਾ ਵੀ ਉਹਦਾ ਜਿਹੜਾ ਰੌਲਾ ਹੈਗਾ ਪਿੰਡ ਦੇ ਵਿੱਚ ਨਿਬੇੜਿਆ ਜਾਵੇ।
ਹਾਂਜੀ।
ਪਰ ਉਹ ਜ਼ਿਆਦਾਤਰ ਦੇਖਣ ਨੂੰ ਮਸਲੇ ਆਉਂਦੇ ਜਿਹੜੇ ਥਾਣਿਆਂ ਤੱਕ ਜਾਂਦੇ ਨੇ।
ਜੀ।
ਮੈਂ ਇਹਦੇ ਸੰਬੰਧ ਵਿੱਚ ਤੁਹਾਡਾ ਜਵਾਬ ਲੈਣਾ ਚਾਹੁੰਦਾ ਗਾ ਵੀ ਜਿਹੜੇ ਮਸਲੇ ਨੇ ਉਹ ਪਿੰਡ ਦੇ ਵਿੱਚ ਹੀ ਸੁਲਝਣਗੇ?
ਜਿੱਥੋਂ ਤੱਕ ਦੇਖੋ ਸਾਡੀ ਸੋਚ ਆ ਗਈ, ਅਸੀਂ ਇਹ ਸੋਚ ਰੱਖੀ ਆ ਵੀ ਸਾਡੇ ਪਿੰਡ ਦਾ ਮਸਲਾ ਸਾਡੇ ਪਿੰਡ ਦੀ ਜੂਹ ਤੋਂ ਬਾਹਰ ਨਾ ਜਾਵੇ। ਜਿੱਥੋਂ ਤੱਕ ਹੋਇਆ ਆਪਾਂ ਉਹ ਮਸਲੇ ਪਿੰਡ 'ਚ ਹੀ ਨਿਬੇੜਾਂਗੇ, ਕਿਉਂਕਿ ਆਪਾਂ ਇੱਕ ਸੱਚ ਨਾਲ ਤੁਰਨਾ ਹੈ। ਆਪਾਂ ਸੱਚ ਬੋਲਣ ਦੀ ਪਾਵਰ ਰੱਖਦੇ ਹਾਂ। ਝੂਠ ਬੋਲ ਕੇ ਆਪਾਂ ਕੋਈ ਵੀ ਫੈਸਲਾ ਨਹੀਂ ਕਰਾਉਣਾ। ਜੋ ਗੱਲ ਹੋਊ ਆਪਾਂ ਸੱਚ ਕਹਾਂਗੇ, ਸੱਚ ਦੇ ਆਧਾਰ ਤੇ ਆਪਾਂ ਫੈਸਲੇ ਕਰਾਵਾਂਗੇ। ਦੂਜੀ ਗੱਲ ਸਾਡੀ ਇਹ ਵੀ ਆ, ਦੇਖੋ ਆਪਾਂ ਸਾਰਿਆਂ ਨੂੰ ਬਰਾਬਰ ਸਮਝਦੇ ਹਾਂ, ਆਪਣੇ ਲਈ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਅਸੀਂ ਜਿੰਨਾ ਕੰਮ ਮਤਲਬ ਜਨਰਲ ਦੇ ਲਈ ਕਰਾਂਗੇ, ਓਨਾ ਅਸੀਂ SC BC ਦੇ ਲਈ ਸਾਰਿਆਂ ਨੂੰ ਬਰਾਬਰ ਰੱਖ ਕੇ ਕੰਮ ਕਰਾਂਗੇ। ਉਹਨਾਂ ਨੂੰ ਅਸੀਂ ਮੇਨ ਰੱਖਾਂਗੇ, ਕਿਉਂਕਿ ਉਹ ਸਾਡੇ ਤੋਂ ਹਟ ਕੇ ਨਹੀਂ ਹੈਗੇ, ਉਹ ਵੀ ਸਾਡੀ ਭੈਣ ਭਾਈ ਨੇ। ਅਸੀਂ ਉਹਨਾਂ ਦੇ ਕੰਮ ਮੁੱਖ ਆਧਾਰ ਤੇ ਹੀ ਕਰਾਂਗੇ।
ਜਿਹੜੇ ਸਰਕਾਰ ਵੱਲੋਂ ਆਪਾਂ ਨੂੰ ਮਤਲਬ ਸਕੀਮਾਂ ਮਿਲਣੀਆਂ ਨੇ, ਉਹ ਤਾਂ ਤੁਸੀਂ ਕੰਮ ਕਰਨੇ ਹੀ ਕਰਨੇ ਨੇ।
ਹਾਂਜੀ।
ਪਰ ਉਹ ਤੋਂ ਇਲਾਵਾ ਜਿਵੇਂ ਸਾਡੇ ਕਹਿ ਦਈਏ ਵੀ ਜ਼ਿਆਦਾ ਗਰੀਬ ਨੇ ਲੋਕ, ਮਤਲਬ ਉਹ ਆਪਣਾ ਘਰ ਵੀ ਨਹੀਂ ਪਾ ਸਕਦੇ ਜਾਂ ਕੋਈ ਇਦਾਂ ਦੀ ਬਿਮਾਰੀ ਆ ਜਾਂਦੀ ਹੈ, ਥੋੜਾ ਮੋਟਾ ਸਹਾਇਤਾ ਦੀ ਲੋੜ ਪੈ ਜਾਂਦੀ ਹੈ, ਇਹ ਚੀਜ਼ਾਂ ਤੋਂ ਹਟ ਕੇ, ਯਾਨੀ ਕਿ ਸਕੀਮਾਂ ਤੋਂ ਹਟ ਕੇ ਆਪਣੇ ਤੌਰ ਤੇ ਵੀ ਤੁਸੀਂ ਮਤਲਬ ਕੁਝ ਕਰ ਰਹੇ ਹੋਗੇ?
ਹਾਂਜੀ। ਦੇਖੋ, ਹੁਣ ਤੱਕ ਪਰਮਾਤਮਾ ਨੇ ਮੇਰੇ ਤੋਂ ਜਿੰਨੀ ਵੀ ਸੇਵਾ ਕਰਾਈ ਆ, ਉਹ ਸਭ ਨੂੰ ਪਤਾ ਹੈ ਵੀ ਮੈਂ ਕਿਸੇ ਦੇ ਨਾਲ ਖੜਦੀ ਹਾਂ ਜਾਂ ਨਹੀਂ ਖੜਦੀ। ਮੇਰੀ ਇਹ ਸੋਚ ਆ ਵੀ ਜਿੰਨੇ ਜੋਗੇ ਆਪਾਂ ਨੂੰ ਮਾਲਕ ਨੇ ਰੱਖਿਆ, ਓਨਾ ਆਪਾਂ ਕਰੀਏ। ਆਪਾਂ ਇਹ ਨਹੀਂ ਹੈਗਾ ਵੀ ਆਪਣੇ ਕੋਲੇ ਪਾਵਰ ਆ ਜੂ, ਆਪਾਂ ਤਾਂ ਹੀ ਗਰੀਬਾਂ ਦੀ ਮਦਦ ਕਰਾਂਗੇ।
ਜੀ।
ਆਪਾਂ ਪਹਿਲਾਂ ਵੀ ਉਹਨਾਂ ਦੀ ਮਦਦ ਕੀਤੀ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਖੜਾਂਗੇ। ਹਰ ਟਾਈਮ ਦੁੱਖ 'ਚ ਸੁੱਖ 'ਚ ਕੋਈ ਉਹਨਾਂ ਤੇ ਕਿਸੇ ਵੀ ਤਰੀਕੇ ਦੀ ਕੋਈ ਰੱਬ ਵੱਲੋਂ ਕੋਈ ਬਿਪਤਾ ਪੈਂਦੀ ਆ, ਆਪਾਂ ਉਹਨਾਂ ਦਾ ਸਾਥ ਬਿਲਕੁਲ ਦੇਵਾਂਗੇ, ਆਪਾਂ ਉਹਨਾਂ ਦੇ ਨਾਲ ਖੜਾਂਗੇ।
ਲਾਸਟ ਦੇ ਵਿੱਚ ਆਪਣਾ ਪਾਣੀ ਵੀ ਮਨ ਦੂਸ਼ਿਤ ਹੈਗਾ ਤੇ ਵਾਤਾਵਰਨ ਵੀ।
ਹਾਂਜੀ।
ਤੇ ਇਹਦੇ ਲਈ ਵੀ ਕੋਈ ਅਹਿਮ ਜਿਹੜਾ ਰੱਖਿਆ ਤੁਸੀਂ ਵੀ ਵਾਤਾਵਰਨ ਤੇ ਕੋਈ?
ਵਾਤਾਵਰਨ ਤੇ ਸਭ ਤੋਂ ਪਹਿਲਾਂ ਤਾਂ ਇਹ ਸੋਚਿਆ ਵੀ ਪਿੰਡ ਦੀ ਵੱਧ ਤੋਂ ਵੱਧ ਜਿੰਨੀ ਹੋ ਸਕੇ ਸਫਾਈ ਤੇ ਸਾਫ਼ ਸੁਥਰਾ ਪਿੰਡ ਹੋਵੇ।
ਜੀ।
ਜਿਹਦੇ ਦੇਖਣ 'ਚ ਵੀ ਸੋਹਣਾ ਲੱਗਦਾ ਤੇ ਆਪਦਾ ਵੀ ਮਨ ਖੁਸ਼ ਹੁੰਦਾ ਵੀ ਸਾਡਾ ਪਿੰਡ ਬਹੁਤ ਸੋਹਣਾ ਗਾ। ਹੋਰ ਹੀ ਥਾਵੇਂ ਆਪਾਂ ਦੇਖਦੇ ਹਾਂ ਜਾ ਕੇ, ਵਿੱਚ ਪਿੰਡ ਇਦਾਂ ਦੇ ਹੁੰਦੇ ਆ ਵੀ ਜਦੋਂ ਉਹਨਾਂ ਦੇ ਪਿੰਡਾਂ ਦੇ ਵਿੱਚ ਦੀ ਲੰਘਦੇ ਆ ਨਾ, ਹਾਂਜੀ, ਕੁਝ ਪਿੰਡਾਂ ਦੇ ਵਿੱਚ ਦੀ ਲੰਘਦੇ ਆ, ਮਨ ਖੁਸ਼ ਹੋ ਜਾਂਦਾ ਵੀ ਹਾਂਜੀ, ਇੱਥੋਂ ਦੇ ਸਰਪੰਚ ਨੇ ਕੁਝ ਕੀਤਾ ਹੈ।
ਪਿੰਡ ਦਾ ਘਰਾਂ ਦੀ ਪਤਾ ਲੱਗ ਜਾਂਦਾ।
ਆਪਣੀ ਇਹ ਸੋਚ ਆ ਵੀ ਵੱਧ ਤੋਂ ਵੱਧ ਪਿੰਡ 'ਚ ਰੁੱਖ ਲਗਾਏ ਜਾਣ, ਦਰਖਤ ਲਗਾਏ ਜਾਣ ਤੇ ਪਿੰਡ ਦੀ ਸਾਫ਼ ਸੁਥਰੀ ਸਫਾਈ ਕੀਤੀ ਜਾਵੇ। ਹਾਂਜੀ।
ਕੋਈ ਐਦਾਂ ਨਹੀਂ ਹੋ ਸਕਦਾ ਜਿਵੇਂ ਪੰਚਾਇਤੀ ਜ਼ਮੀਨ ਹੈ, ਉਹਦੇ ਵਿੱਚ ਕੋਈ 1 ਏਕੜ, ਅੱਧਾ ਕਿੱਲਾ, 2 ਕਨਾਲਾਂ ਵੀ ਮਤਲਬ ਇਕੱਠਾ ਬਾਗ ਲੱਗ ਜੇ, ਹਨਾ?
ਜੀ।
ਮਤਲਬ ਪਿੰਡ ਹੀ ਉੱਥੇ ਮਤਲਬ ਦੇਖਣ ਜਾਵੇ, ਹਨਾ, ਗੁਡਾਈ ਕਰੇ, ਮਤਲਬ ਉੱਥੋਂ ਹੀ ਜਿਹੜਾ ਪਿੰਡ ਦਾ ਫਰੂਟ ਵਗੈਰਾ ਜਿਹੜਾ ਹੋਵੇ ਉਹ ਆਪਦਾ ਤੋੜ ਕੇ ਲਿਆਵੇ।
ਆਪਣੀ ਪੂਰੀ ਕੋਸ਼ਿਸ਼ ਰਹੂਗੀ, ਜੇ ਆਪਣੇ ਹੱਥ 'ਚ ਇਹ ਪਾਵਰ ਆਉਂਦੀ ਆ, ਪਰਮਾਤਮਾ ਨੇ ਆਪਣੇ ਤੇ ਕਿਰਪਾ ਕੀਤੀ, ਆਪਾਂ ਜ਼ਰੂਰ ਸਰਕਾਰ ਦੀ ਸਹਾਇਤਾ ਨਾਲ ਜਿੰਨੀ ਵੀ ਆਪਣੇ ਤੋਂ ਹੋ ਸਕੀ ਇਹ ਚੀਜ਼ ਆਪਾਂ ਜ਼ਰੂਰ ਪਿੰਡ ਦੇ ਵਿੱਚ ਲੈ ਕੇ ਆਉਣੀ ਆ। ਆਪਣਾ ਪਿੰਡ ਨੂੰ ਹਰਾ ਭਰਾ ਤੇ ਖੁਸ਼ਹਾਲ ਬਣਾਉਣਾ ਹੈ।
ਜੀ।
ਹਾਂਜੀ।
ਤੇ ਲਾਸਟ ਦੇ ਵਿੱਚ ਕੋਈ ਹੋਰ ਵਿਚਾਰ?
ਅਖੀਰ ਦੇ ਵਿੱਚ ਦੇਖੋ, ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਜਿਹਨੂੰ ਵੀ ਵੋਟ ਪਾਉਣੀ ਆ, ਸੋਚ ਸਮਝ ਕੇ ਵੋਟ ਪਾਇਓ, ਕਿਉਂਕਿ ਜਿਹੜਾ ਅੱਜ ਦਾ ਯੁੱਗ ਆ ਉਹ ਸਾਰਾ ਪੜ੍ਹਿਆ ਲਿਖਿਆ ਹੈ ਤੇ ਸੂਝਵਾਨ ਯੁੱਗ ਹੈਗਾ। ਹਰ ਇੱਕ ਨੂੰ ਦੁਨੀਆਦਾਰੀ ਦਾ ਤੇ ਬਾਹਰ ਅੰਦਰ ਦਾ ਪਤਾ ਹੈ। ਇਹ ਸੋਚ ਕੇ ਵੋਟ ਪਾਇਓ ਵੀ ਕਿਹੜਾ ਬੰਦਾ ਆਪਣੇ ਨਾਲ ਖੜ ਸਕਦਾ, ਕਿਹੜਾ ਬੰਦਾ ਆਪਣੇ ਕੰਮ ਕਰ ਸਕਦਾ ਗਾ। ਇਹ ਸਭ ਤੋਂ ਮੇਨ ਦੇਖ ਲਿਓ, ਕੋਈ ਖਾਣ ਪੀਣ ਵੱਲ ਧਿਆਨ ਨਾ ਦਿਓ। ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਇਹ ਬੇਨਤੀ ਆ, ਮੈਂ ਨਹੀਂ ਕਹਿੰਦੀ ਵੀ ਮੈਨੂੰ ਹੀ ਵੋਟਾਂ ਦਿਓ, ਤੁਸੀਂ ਆਪਣੀ ਸੋਚ ਮੁਤਾਬਕ ਇਹ ਦੇਖ ਕੇ ਵੋਟ ਪਾ ਦਿਓ ਵੀ ਕਿਹੜਾ ਬੰਦਾ ਆਪਣੇ ਕੰਮ ਆ ਸਕਦਾ ਤੇ ਕੰਮ ਕਰਵਾ ਸਕਦਾ।
ਬਿਲਕੁਲ।
ਹਾਂਜੀ।
ਧੰਨਵਾਦ।
ਧੰਨਵਾਦ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਸਮਾਂ ਕੱਢਿਆ।